ਆਪਣੀ ਪਤਨੀ ਤੇ ਦੋ ਬੱਚਿਆਂ ਨੂੰ ਮੋਟਰਸਾਈਕਲ ਤੇ ਬਿਠਾ ਕੇ ਤੇ ਰੇ- ਟਹਿਲ ਸਿੰਘ ਦੀ ਰੇਹੜੀ ਤੇ ਜਾਂਦੇ ਸੀ।
ਜੀ।
ਫਿਰ ਟਹਿਲ ਸਿੰਘ ਦੀ ਰੇਹੜੀ ਤੇ ਤੁਸੀਂ ਖਾਣਾ ਖਾ ਕੇ ਤੁਹਾਨੂੰ ਆਨੰਦ ਆਉਂਦਾ ਸੀ।
ਜੀ ਜੀ।
ਟਹਿਲ ਸਿੰਘ ਦੀ ਰੇਹੜੀ ਤੋਂ ਤੁਹਾਡੀ ਇਹ ਸੋਚ ਕਿਵੇਂ ਆ ਗਈ ਵੀ ਚੰਡੀਗੜ੍ਹ 'ਚ ਵੱਡੇ ਹੋਟਲ ਬਣਾਉਣੇ ਤੁਸੀਂ?
ਇਹ ਉਸ ਟਾਈਮ ਤਾਂ ਨਹੀਂ ਆਈਆਂ ਗੱਲਾਂ, ਦੇਖੋ ਜੀ, ਉਸ ਟਾਈਮ ਤੇ ਅ, ਨਹੀਂ ਆਈ ਸੀ।
ਨਹੀਂ ਆਈ।
ਉਸ ਤੋਂ ਬਾਅਦ ਫਿਰ ਅਸੀਂ then ਮੈਂ ਫਿਰ ਬਣ ਗਿਆ ਚੰਡੀਗੜ੍ਹ ਇੰਡਸਟਰੀਅਲ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ।
ਓਕੇ।
ਤੇ ਉਹ ਕੋਇਨਸੀਡੈਂਟਲੀ ਜਦੋਂ ਇੱਥੇ ਕਨਵਰਜਨ ਪਾਲਿਸੀ ਆਈ, ਉਸ ਟਾਈਮ ਤੇ ਅਸੀਂ ਆਪਣੀ ਸਾਈਟ ਕਨਵਰਟ ਕਰਵਾ ਲਈਆਂ।
ਹੂੰ ਹੂੰ
ਮੇਰੇ ਇੰਡਸਟਰੀਅਲ ਸਾਈਟ ਸੀ, ਪਲਾਟ ਸੀ ਮੇਰਾ, ਮੈਂ ਉਹਨੂੰ ਕਨਵਰਟ ਕਰਵਾ ਲਿਆ।
ਜੀ ਹੂੰ
ਉਹ ਕਰਵਾਇਆ ਤੇ ਅਸੀਂ ਜਦੋਂ ਬਿਲਡਿੰਗ ਬਣਾਈ ਤੇ ਅਸੀਂ ਸੋਚ ਰਹੇ ਸੀ ਵੀ ਸਾਨੂੰ ਇੱਥੇ ਤੇ ਲਾਈਨਾਂ ਲੱਗ ਜਾਣਗੀਆਂ, ਕਾਰਾਂ ਦੇ ਸ਼ੋਰੂਮ ਸਾਰੇ ਆਉਣਗੇ।
ਹੂੰ
ਪਰ ਸਾਡੇ ਕੋਲ ਤਿੰਨ ਮਹੀਨੇ, ਜਦੋਂ ਸਾਡੀ ਬਿਲਡਿੰਗ ਤਿਆਰ ਹੋ ਗਈ, ਇੰਟੀਰੀਅਰ ਸ਼ੁਰੂ ਹੋਣ ਲੱਗਾ ਸੀ, ਤੇ ਕੋਈ ਕਿਰਾਏਦਾਰ, ਅਸੀਂ ਦੋ ਤਿੰਨ ਬੰਦੇ ਸੀ ਦੋ ਸਾਡੇ ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ 'ਚ ਜਿਨ੍ਹਾਂ ਨੇ ਕਨਵਰਟ ਕਰਵਾਏ ਸੀ, ਤੇ ਉਸ ਵਿੱਚ ਕੋਈ ਬੰਦਾ ਨਾ ਆਇਆ ਸੀ। ਮੈਂ ਘਬਰਾ ਗਿਆ, ਮੈਂ ਕਿਹਾ ਕੋਈ ਕਿਰਾਏਦਾਰ ਹੀ ਨਹੀਂ, ਪੁੱਛਣ ਹੀ ਨਹੀਂ ਆਇਆ ਤੇ ਕੀ ਬਣੇਗਾ?
ਅੱਛਾ।
ਫਿਰ ਮੇਰੇ ਕਿਸੇ ਦੋਸਤ ਨਾਲ ਗੱਲ ਹੋਈ, ਕਹਿੰਦੇ ਪ੍ਰਾਪਰਟੀ ਆਪਣੇ ਕੋਲ ਰੱਖੋ, ਕਿਰਾਏ ਤੇ ਦੇਣ ਦੀ ਜ਼ਰੂਰਤ ਨਹੀਂ ਹੈ, ਤੇ ਕੋਈ ਆਪਣਾ ਕੰਮ ਕਰੋ ਤੇ ਤੁਸੀਂ ਹੋਟਲ ਬਣਾ ਲਓ। ਉਹ ਮੇਰੇ ਦੋਸਤ ਨੇ ਇੱਕ ਨੇ ਮੈਨੂੰ ਸਲਾਹ ਦਿੱਤੀ, ਮੈਂ ਫੈਮਿਲੀ ਨਾਲ ਗੱਲ ਕੀਤੀ ਤੇ ਅਸੀਂ ਹੋਟਲ ਦਾ ਡਿਸੀਜਨ ਲੈ ਲਿਆ। ਮਤਲਬ ਕੋਈ ਐਕਸਪੀਰੀਅੰਸ ਨਹੀਂ ਸੀ, ਤਜਰਬਾ ਸਾਨੂੰ ਹੋਟਲ ਲਾਈਨ ਦਾ ਨਾ।
ਮਤਲਬ ਉਹ ਜਿਹੜਾ ਚੰਡੀਗੜ੍ਹ ਐਂਟਰ ਕਰਦਿਆਂ ਹੀ ਦਿਸਦਾ ਹੋਟਲ, ਕੀ ਨਾਮ ਉਹਦਾ?
ਹਾਂਜੀ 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 ਜੀ, ਆਲਟੀਐਸ ਹੋਟਲ, ਆਲਟੀਐਸ। ਤੇ ਉਹ ਅਸੀਂ ਉੱਥੇ ਹੋਟਲ ਬਣਾਤਾ ਤੇ ਉਹ ਬੜਾ ਅੱਛਾ, ਬਾਬੇ ਦੀ ਮਿਹਰ ਰਹੀ ਕਿ ਬੜਾ ਅੱਛਾ ਨਾਮ ਹੈ ਸਾਡਾ, ਬੜਾ ਅੱਛਾ ਹੋਟਲ ਚੱਲ ਰਿਹਾ। ਤੇ ਇਸ ਕਰਕੇ ਅਸੀਂ ਫਿਰ ਹੋਟਲ ਲਾਈਨ 'ਚ ਐਂਟਰ ਹੋ ਗਏ।
ਜਦੋਂ ਰੇਹੜੀ ਤੇ ਤੁਸੀਂ ਚਿਕਨ ਟਿੱਕਾ ਖਾਂਦੇ ਸੀ, ਉਦੋਂ ਨਹੀਂ ਦਿਮਾਗ 'ਚ ਇਹ ਗੱਲ ਆਈ।
ਉਦੋਂ ਨਹੀਂ ਸੀ ਦਿਮਾਗ ਸੀਗੀ, ਤੇ ਬਾਅਦ ਚ ਆਈ ਜਦੋਂ ਅਸੀਂ ਕਨਵਰਟ ਕਰਾਇਆ ਪਲਾਟ ਤੇ ਕੋਈ ਨਹੀਂ ਆਇਆ, ਤੇ ਇੱਕ ਫਰੈਂਡ ਦੀ ਐਡਵਾਈਸ ਤੇ ਕੰਮ ਕੀਤਾ ਸੀ।
ਤੇ ਕੋਈ ਹੋਰ ਵੀ ਇੱਥੇ ਤੁਸੀਂ ਹੋਟਲ ਬਣਾਇਆ?
ਹਾਂਜੀ, ਹੁਣ ਛੱਬੀ 'ਚ ਹੈਗਾ ਸਾਡਾ ਸ਼ਫਾ ਦੇ ਨਾਂ ਤੇ, ਛੱਬੀ ਸੈਕਟਰ ਨਵਾਂ ਬਣਿਆ ਜੀ ਮਾਰਚ ਵਿੱਚ, ਔਰ ਇੱਕ ਬੈਕ ਸਾਈਡ ਤੇ ਆ ਰਿਹਾ ਹੋਰ ਨੈਕਸਟ ਵੀਕ, ਉਹ ਵੀ ਆ ਰਿਹਾ ਜੀ ਯਾਜ਼ੂ ਦੇ ਨਾਂ ਤੇ, ਪੈਨ ਏਸ਼ੀਅਨ ਆ ਰਿਹਾ ਰੈਸਟੋਰੈਂਟ।
ਓਕੇ, ਜਿਹੜਾ ਨਵਾਂ ਬਣਿਆ ਹੁਣ। ਹੂੰ ਹੂੰ ਓਕੇ। ਤੇ ਇਹ ਫਿਰ ਕਿਵੇਂ ਤੁਹਾਡਾ ਟੇਸਟ ਬਣ ਗਿਆ ਵੀ ਹੋਟਲ ਇੱਕ ਬਣਾ ਲਿਆ, ਅੱਗੇ ਉਹਨੂੰ ਕਰਨਾ? ਇੱਕ ਪ- ਪਰਿਵਾਰ 'ਚ ਕੋਈ ਬੱਚੇ ਵੀ ਨਾਲ?
ਨਹੀਂ, ਬੱਚੇ ਸਾ ਬੱਚੇ ਨਾਲ ਹੈ, ਬਿਜ਼ਨਸ ਸਾਡਾ ਇਕੱਠਾ ਹੈ ਸਾਰੇ ਪਰਿਵਾਰ ਦਾ, ਅਸੀਂ ਇਕੱਠੇ ਕਰਦੇ ਹਾਂ, ਕੰਮ ਸੰਭਾਲਦੇ ਹਾਂ।
ਓਕੇ। ਹਾਂ।
ਬਟ ਹੋਟਲ ਲਾਈਨ ਦਾ ਕਿਸੇ ਕੋਲ ਤਜਰਬਾ ਨਹੀਂ, ਪਰ ਬੇਟੇ ਮੇਰੇ ਬਾਹਰ ਬਹੁਤ ਜਾਂਦੇ, ਅਬਰੋਡ ਜਾਂਦੇ ਰਹਿੰਦੇ, ਤੇ ਉਹ ਉਹਨਾਂ ਨੂੰ ਆਪਣਾ ਟੇਸਟ ਹੈਗਾ।
ਓਕੇ।
ਛੋਟਾ ਬੇਟਾ ਮੇਰਾ, ਉਹਦਾ ਬਹੁਤ ਟੇਸਟ ਹੈ ਫੂਡ ਵਿੱਚ ਤੇ ਨੌਲੇਜ ਹੈ ਹੋਟਲਾਂ ਨੂੰ, ਤੇ ਉਹ ਉਹ ਬਾਹਰ ਖਾਂਦੇ ਰਹਿੰਦੇ, ਉਹਨਾਂ ਨੂੰ ਫਿਰ ਪੂਰੀ ਨੌਲੇਜ ਦੇ ਹਿਸਾਬ ਨਾਲ ਉਹਨਾਂ ਨੇ ਆਪਣੇ ਇੱਥੇ ਜੋ ਵੀ ਹੋਟਲ ਦੀ ਖਾਣ ਪੀਣ ਦਾ ਇੰਤਜ਼ਾਮ ਕੀਤਾ, ਤੇ ਸਭ ਸੀਨੀਅਰ ਲੈਵਲ ਦੇ ਸ਼ੈਫ ਸਾਡੇ ਨਾਲ ਹੁਣ ਇਨਵੋਲਵ ਹੈਗੇ ਆ ਬੰਬੇ ਦੇ।
ਅੱਛਾ। ਹੂੰ ਹੂੰ।
ਹਾਂ, ਬੜੇ ਸੀਨੀਅਰ ਲੈਵਲ ਦੇ ਬੰਦੇ ਇਨਵੋਲਵ ਜੋ ਸਾਡਾ ਕੰਮ ਨਾਲ ਸਾਡੇ ਜੁੜੇ ਹੋਏ ਆ।